ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ, ਤੁਸੀਂ ਹਮੇਸ਼ਾ ਦੀ ਤਰ੍ਹਾਂ Dastak ਤੇ ਮੇਰੇ ਨਾਲ ਮੌਜੂਦ ਹੋ। ਤੁਹਾਨੂੰ ਸਾਰਿਆਂ ਨੂੰ ਮੈਂ ਜੀ ਆਇਆਂ ਨੂੰ ਆਖਦੀ ਹਾਂ। ਅੱਜ ਮੈਂ ਕਿਸੇ ਪਿੰਡ ਦੇ ਕਿਸੇ ਘਰ ਦੀ ਛੱਤ ਤੇ ਬੈਠੀ ਹਾਂ, ਪਿੱਛੋਂ ਗੁਰਦੁਆਰਾ ਸਾਹਿਬ ਦਿਖ ਰਹੇ ਨੇ ਤੇ ਹਵਾ ਚੱਲ ਰਹੀ ਹੈ ਠੰਡੀ ਠੰਡੀ, ਥੋੜ੍ਹੀ ਧੁੱਪ ਵੀ ਹੈਗੀ ਆ, ਬਹੁਤ ਖੂਬਸੂਰਤ ਕੰਬੀਨੇਸ਼ਨ ਹੈਗਾ। ਤੇ ਅੱਜ ਜਿਹੜਾ ਟੌਪਿਕ ਅਸੀਂ ਡਿਸਕਸ ਕਰਨਾ ਹੈ, ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਨਾ, ਉਹ ਹੈਗਾ ਕਿ ਸਾਨੂੰ ਆਪਦੇ ਲਈ ਕੁਛ ਵਕਤ ਕੱਢਣਾ ਚਾਹੀਦਾ ਹੈ। ਕਿਤੇ ਰੂਟੀਨ ਦੀ ਲਾਈਫ ਤੋਂ ਹਟ ਕੇ ਸਾਨੂੰ ਘੁੰਮਣ ਘੁਮਾਉਣ ਦਾ ਪਲੈਨ ਵੀ ਕਰਦੇ ਰਹਿਣਾ ਚਾਹੀਦਾ। ਇਹ ਜ਼ਿੰਦਗੀ ਨੂੰ ਤਰੋ ਤਾਜ਼ਗੀ ਬਖਸ਼ਦਾ ਹੈ, ਨਾ? ਸਾਡੇ ਆਪਣੇ ਜਿਹੜੇ ਮੂਡ ਆ ਉਹ ਚੇਂਜ ਹੁੰਦੇ ਨੇ। ਕਈ ਵਾਰ ਮੈਂ ਦੇਖਦੀ ਹਾਂ ਕਿ ਔਰਤਾਂ, ਜ਼ਿਆਦਾਤਰ ਪਿੰਡ 'ਚ ਰਹਿਣ ਵਾਲੀਆਂ ਔਰਤਾਂ ਦੀ ਜੇ ਮੈਂ ਗੱਲ ਕਰਾਂ, ਹੈ ਨਾ, ਉਹਨਾਂ ਦੀ ਸਾਰੀ ਜ਼ਿੰਦਗੀ ਇੱਕੋ ਹੀ ਥਾਂ 'ਤੇ ਲੰਘ ਜਾਂਦੀ ਆ। ਉਹ ਸਿਰਫ ਆਪਣੇ ਪੇਕਿਆਂ ਤੱਕ ਰਹਿ ਜਾਂਦੀ, ਉੱਥੇ ਹੀ ਉਹਨਾਂ ਦਾ ਜਾਣਾ ਆਉਣਾ ਹੁੰਦਾ ਬਸ। ਸਾਲ ਛਮਾਹੀ ਉਹ ਆਪਣੇ ਪੇਕਿਆਂ ਦੇ ਪਿੰਡ ਜਾ ਆਉਂਦੀਆਂ ਜਾਂ ਕਿਸੇ ਤੀਆਂ ਦੇ ਤਿਉਹਾਰ 'ਤੇ ਜਾਂ ਰੱਖੜੀ ਦੇ ਤਿਉਹਾਰ 'ਤੇ ਉੱਥੇ ਇੱਕ ਗੇੜਾ ਲਾ ਆਉਂਦੀਆਂ ਨੇ। ਅਤੇ ਇਸ ਤੋਂ ਬਿਨਾਂ ਜਿਹੜੀ ਉਹਨਾਂ ਦੀ ਸਾਰੀ ਜ਼ਿੰਦਗੀ ਆ ਨਾ, ਉਹ ਆਪਦੇ ਘਰ ਦੇ ਕੰਮਾਂ ਦੇ ਵਿੱਚ ਆਪਦੇ ਉੱਥੇ ਹੀ ਬਸ ਉੱਥੇ ਹੀ ਘੁੰਮਦੇ ਰਹਿੰਦੇ ਨੇ ਉਹ। ਪਰ ਕਈ ਵਾਰ ਜੇ ਅਸੀਂ ਗੱਲ ਕਰੀਏ ਨਾ, ਜਿਵੇਂ ਆਪਾਂ ਕਹਿੰਦੇ ਹਾਂ ਕਿ ਅਸੀਂ ਜੇ ਔਰਤ ਨੂੰ ਕਦੇ ਅੰਦਰੋਂ ਫਰੋਲੀਏ ਤਾਂ ਉਹਨੇ ਕਹਿਣਾ ਵੀ ਸਾਡੀ ਤਾਂ ਜ਼ਿੰਦਗੀ ਬਸ ਇੱਥੇ ਸ਼ੁਰੂ ਹੋ ਕੇ ਇੱਥੇ ਹੀ ਖਤਮ ਹੋ ਗਈ। ਸੋ ਅੱਜ ਆਪਾਂ ਗੱਲ ਕਰਾਂਗੇ ਘੁੰਮਣ ਘੁਮਾਉਣ ਬਾਰੇ ਕਿ ਆਪਾਂ ਨੂੰ ਆਪਦੀ ਜ਼ਿੰਦਗੀ 'ਚ ਕਦੇ ਕਦਾਈ ਇਹੋ ਜਿਹਾ ਵਕਤ ਆਪਦੇ ਲਈ ਖਾਲੀ ਰੱਖਣਾ ਚਾਹੀਦਾ, ਆਪਦੇ ਲਈ ਜ਼ਿੰਦਗੀ ਤੋਂ ਖੋਹ ਲੈਣਾ ਚਾਹੀਦਾ ਇਹੋ ਜਿਹਾ ਵਕਤ ਜਦੋਂ ਅਸੀਂ ਇੰਜੋਏ ਕਰ ਸਕੀਏ, ਕਿਤੇ ਇਹੋ ਜਿਹੀ ਜਗ੍ਹਾ 'ਤੇ ਜਾ ਸਕੀਏ ਜਿੱਥੇ ਜਾ ਕੇ ਸਾਨੂੰ ਲੱਗੇ ਕਿ ਅਸੀਂ ਜਿਹੜਾ ਮਨ ਹੈ ਸਾਡਾ ਤਰੋ ਤਾਜ਼ਾ ਹੋ ਗਿਆ, ਹੈ ਨਾ। ਜ਼ਿੰਦਗੀ ਦੇ ਜਿਹੜੇ ਹੈਗੇ ਨੇ ਨਾ ਸਾਰੇ ਕਾਰ ਵਿਹਾਰ ਜਾਂ ਜ਼ਿੰਦਗੀ ਦੇ ਕਾਰੋਬਾਰ, ਹੈ ਨਾ, ਇਹ ਤਾਂ ਮੁੱਕਦੇ ਨਹੀਂ। ਜਿਉਂਦੇ ਜੀ ਤੱਕ ਸਾਡੇ ਕੰਮ ਨਹੀਂ ਮੁੱਕਦੇ, ਸਾਡੇ ਰੁਝੇਵੇਂ ਨਹੀਂ ਮੁੱਕਦੇ। ਪਰ ਜੇ ਅਸੀਂ ਆਪਦੇ ਅੰਦਰ ਇੱਕ ਗਿਲਾ ਜਿਹਾ ਰੱਖਿਆ ਹੋਇਆ ਕਿ ਅਸੀਂ ਤਾਂ ਕਿਤੇ ਗਏ ਨਹੀਂ, ਦੁਨੀਆ 'ਤੇ ਆ ਕੇ ਵੀ ਕਿਤੇ ਕੁਛ ਦੇਖਿਆ ਨਹੀਂ, ਤਾਂ ਉਹਨੂੰ ਮਿਟਾਉਣ ਲਈ, ਉਹਦੇ ਤੋਂ ਪਾਸੇ ਹੋਣ ਲਈ, ਹੈ ਨਾ, ਕਿਤੇ ਸਾਨੂੰ ਜ਼ਰੂਰ ਘੁੰਮਣ ਲਈ ਵਕਤ ਕੱਢਣਾ ਚਾਹੀਦਾ। ਖਾਸ ਕਰਕੇ ਮੈਂ ਉਹਨਾਂ ਨੂੰ, ਉਹਨਾਂ ਵੀਰਾਂ ਨੂੰ, ਹੈ ਨਾ, ਭਰਾਵਾਂ ਨੂੰ ਬੇਨਤੀ ਕਰਦੀ ਹੈਗੀ ਹਾਂ ਕਿ ਜਿਹੜੀਆਂ ਉਹਨਾਂ ਦੀਆਂ ਘਰਾਂ ਦੇ ਵਿੱਚ ਰਹਿਣ ਵਾਲੀਆਂ ਔਰਤਾਂ ਤੁਹਾਨੂੰ ਹਰ ਸੁੱਖ ਦਿੰਦੀਆਂ ਨੇ, ਤੁਹਾਡੇ ਖਾਣ ਪੀਣ ਦਾ ਧਿਆਨ ਰੱਖਦੀਆਂ ਨੇ, ਸੋ ਤੁਹਾਡੇ ਸੌਣ ਜਾਗਣ ਦਾ ਧਿਆਨ ਰੱਖਦੀਆਂ ਨੇ, ਤੁਹਾਡੇ ਕੰਮਾਂ ਦਾ ਧਿਆਨ ਰੱਖਦੀਆਂ ਨੇ, ਤੁਸੀਂ ਵੀ ਕਦੇ ਉਹਨਾਂ ਨੂੰ ਬਾਹਰ outing ਲਈ ਲੈ ਕੇ ਜਾਓ, ਇੱਕ ਸਰਪ੍ਰਾਈਜ਼ ਦਿਓ। ਕਈ ਵਾਰ ਮੈਂ ਸੋਚਦੀ ਹੁੰਦੀ ਹਾਂ ਜਦੋਂ ਮੈਂ ਕਿਤੇ ਮੂਵੀ ਦੇਖਣ ਜਾਵਾਂ ਜਾਂ ਕਿਤੇ ਅਸੀਂ ਹਿਲ ਸਟੇਸ਼ਨ 'ਤੇ ਕਿਧਰੇ ਬਾਹਰ ਜਾਈਏ ਤਾਂ ਨਾ ਮੇਰੇ ਮਨ 'ਚ ਇੱਕ ਖਿਆਲ ਆਉਂਦਾ ਹੁੰਦਾ, ਮੈਂ ਕਿਹਾ ਵੀ ਕਿੰਨੀਆਂ ਔਰਤਾਂ ਨੇ ਜਿਹੜੀਆਂ ਕਦੇ ਵੀ ਵਿਚਾਰੀਆਂ ਆਪਣੇ ਲਈ ਵਕਤ ਨਹੀਂ ਕੱਢੀਆਂ ਕੱਢ ਸਕਦੀਆਂ। ਜੇ ਉਹ ਕੱਢ ਵੀ ਲੈਣ ਤਾਂ ਉਹਨਾਂ ਦਾ ਉਸਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹਦੇ ਪਾਰਟਨਰ ਨੂੰ ਇਸ ਤਰ੍ਹਾਂ ਸੋਚਣਾ ਚਾਹੀਦਾ ਹੈਗਾ, ਹੈ ਨਾ, ਕਿ ਉਹਨਾਂ ਨੂੰ ਅਸੀਂ ਕਿਤੇ ਲੈ ਕੇ ਜਾਈਏ। ਤਾਂ ਮੈਨੂੰ ਲੱਗਦਾ ਹੁੰਦਾ ਕਿ ਉਹ ਵਿਚਾਰੀਆਂ ਨੇ ਆਹ ਜਗ੍ਹਾ ਦੇਖੀ ਨਹੀਂ, ਦੁਨੀਆ ਤੋਂ ਦੁਨੀਆ 'ਤੇ ਆ ਕੇ ਉਸੇ ਤਰ੍ਹਾਂ ਦੁਨੀਆ ਤੋਂ ਚਲੇ ਜਾਣਾ, ਉਹਨਾਂ ਦੀ ਜ਼ਿੰਦਗੀ ਬਸ ਓਨੀ ਕੁ ਹੈਗੀ ਆ।
ਸੋ ਜ਼ਿੰਦਗੀ 'ਚ ਨਵੇਂ ਨਵੇਂ ਰੰਗ ਭਰਦੇ ਰਹਿਣਾ ਚਾਹੀਦਾ, ਘੁੰਮਣ ਘੁਮਾਉਣ ਸਾਡਾ ਕਰ ਲੈਣਾ ਚਾਹੀਦਾ ਸਾਨੂੰ। ਦੇਖੋ, ਕਈ ਵਾਰ ਅਸੀਂ ਇਹ ਸੋਚਦੇ ਹਾਂ ਕਿ ਅਜੇ ਵਕਤ ਨਹੀਂ ਆਇਆ, ਅਜੇ ਨਿਆਣੇ ਛੋਟੇ ਨੇ, ਅਜੇ ਅਸੀਂ ਆਹ ਕੰਮ ਕਰਨਾ, ਸਾਡੇ ਆਹ ਕੰਮ ਅਧੂਰੇ ਨੇ। ਕੰਮ ਜ਼ਿੰਦਗੀ ਖਤਮ ਹੋਣ ਤੱਕ ਨਹੀਂ ਮੁੱਕਦੇ। ਸਾਨੂੰ ਵਿਉਂਤ ਕਰਕੇ, ਪਲੈਨਿੰਗ ਕਰਕੇ ਆਪਦੇ ਲਈ ਇਹੋ ਜਿਹਾ ਵਕਤ ਹੈ ਜਿਹੜਾ ਉਹ ਕੱਢਣਾ ਚਾਹੀਦਾ। ਪੂਰੀ ਫੈਮਿਲੀ ਨਾਲ ਵੀ, ਆਪਣੇ ਬਜ਼ੁਰਗਾਂ ਨਾਲ ਵੀ ਸਾਨੂੰ ਬਾਹਰ ਜ਼ਰੂਰ ਜਾਣਾ ਚਾਹੀਦਾ। ਕਿਤੇ ਕਿਸੇ ਧਾਰਮਿਕ ਸਥਾਨ 'ਤੇ ਚਲੇ ਜਾਓ, ਜ਼ਰੂਰੀ ਨਹੀਂ ਪਹਾੜਾਂ 'ਚ ਹੀ ਜਾਣਾ, ਕਿਧਰੇ ਵੀ ਜਾਓ, ਪਰ ਉਸ ਰੂਟੀਨ ਤੋਂ ਹਟ ਕੇ। ਅਤੇ ਕਦੇ ਅਸੀਂ ਕਹਿ ਦਿੰਦੇ ਹਾਂ ਸਾਡੇ ਕੋਲ ਬਸ ਇੰਨੇ ਕੁ ਪੈਸੇ ਆ ਲੈਣ, ਹਾਲੇ ਇੰਨਾ ਕੁ ਥੋੜ੍ਹਾ ਜਿਹਾ ਹੋਰ ਅਸੀਂ ਜੋੜ ਲਈਏ, ਫਿਰ ਜਾਵਾਂਗੇ। ਪੈਸੇ ਕਦੇ ਨਹੀਂ ਜੁੜਦੇ, ਕਦੇ ਨਹੀਂ ਅਸੀਂ ਸਾਂਭੇ ਸਾਂਭ ਕੇ ਰੱਖ ਸਕਦੇ। ਜੁੜੇ ਹੋਏ ਪੈਸੇ ਅਸੀਂ ਕਿਤੇ ਨਾ ਕਿਤੇ ਖਰਚਣੇ ਹੁੰਦੇ ਨੇ। ਸੋ ਹਰ ਇੱਕ ਚੀਜ਼ ਦਾ ਇੱਕ ਆਪਾਂ ਟਾਈਮ ਟੇਬਲ ਬਣਾਈਏ, ਹਰ ਇੱਕ ਚੀਜ਼ ਦੀ ਆਪਾਂ ਲਿਸਟ ਬਣਾਈਏ ਕਿ ਕਿੰਨਾ ਪੈਸਾ ਕਿੱਥੇ ਖਰਚ ਕਰਨਾ, ਕਿੰਨਾ ਕਿਤੇ, ਤਾਂ ਉਹਦੇ ਵਿੱਚੋਂ ਥੋੜ੍ਹਾ ਜਿਹਾ ਆਪਦੇ ਲਈ, ਆਪਦੇ ਐਂਟਰਟੇਨਮੈਂਟ ਲਈ, ਆਪਦੇ ਘੁੰਮਣ ਘੁਮਾਉਣ ਲਈ ਜ਼ਰੂਰ ਰੱਖਣਾ ਚਾਹੀਦਾ। ਛੁੱਟੀਆਂ ਤੋਂ ਬਾਅਦ ਜਦੋਂ ਬੱਚੇ ਸਕੂਲਾਂ 'ਚ ਜਾਂਦੇ ਨੇ, ਸਾਰੇ ਬੱਚੇ ਡਿਸਕਸ ਕਰਦੇ ਨੇ ਆਪਸ 'ਚ। ਜਿਹੜੇ ਤਾਂ ਕਿਤੇ ਗਏ ਹੁੰਦੇ ਨੇ ਉਹ ਤਾਂ ਬੜਾ ਖੁਸ਼ੀ ਨਾਲ ਦੱਸਦੇ ਨੇ ਕਿ ਅਸੀਂ ਇੱਥੇ ਗਏ, ਉੱਥੇ ਗਏ, ਅਸੀਂ ਜ਼ੂ ਦੇਖਿਆ, ਅਸੀਂ ਉੱਥੇ ਘੁੰਮੇ। ਪਰ ਜਿਹੜੇ ਬੱਚੇ ਕਿਤੇ ਗਏ ਨਹੀਂ ਹੁੰਦੇ, ਉਹ ਵਿਚਾਰੇ ਮਨ ਮਸੋਸ ਕੇ ਜੇ ਰਹਿ ਜਾਂਦੇ, ਉਹਨਾਂ ਦੀਆਂ ਗੱਲਾਂ ਸੁਣਦੇ ਆ ਅਤੇ ਉਹਨਾਂ ਨੂੰ ਚੰਗੀ ਨਹੀਂ ਲੱਗਦੀ ਇਹ ਗੱਲ ਕਿ ਅਸੀਂ ਕਿਤੇ ਗਏ ਨਹੀਂ। ਜ਼ਰੂਰੀ ਨਹੀਂ ਤੁਸੀਂ ਲੰਬਾ ਹੀ ਸਫ਼ਰ ਕਰਨਾ, ਜ਼ਰੂਰੀ ਨਹੀਂ ਤੁਸੀਂ ਬਹੁਤ ਸਾਰੇ ਪੈਸੇ ਖਰਚਣੇ ਆ। ਜਿਹੜੇ ਪਿੰਡਾਂ 'ਚ ਰਹਿੰਦੇ ਆ ਉਹ ਚੰਡੀਗੜ੍ਹ ਤੱਕ ਜਾ ਸਕਦੇ ਆ, ਉੱਥੇ ਇੰਨਾ ਕੁਛ ਹੈਗਾ ਬੱਚਿਆਂ ਲਈ, ਛੱਤਬੀੜ ਹੈ, ਪਿੰਜੌਰ ਹੈ ਘੁੰਮਣ ਲਈ। ਅਤੇ ਉਸ ਤੋਂ ਅੱਗੇ ਥੋੜ੍ਹਾ ਜਾਣਾ ਸ਼ਿਮਲੇ ਵੱਲ ਜਾਂਦਿਆਂ ਰਸਤੇ 'ਚ ਬਹੁਤ ਸੋਹਣੇ ਸਪੋਟ ਹੈਗੇ ਨੇ ਜਿੱਥੇ ਤੁਸੀਂ ਰੁਕ ਸਕਦੇ ਹੋ। ਉੱਥੇ ਬਹੁਤ ਸੋਹਣੇ ਜਗ੍ਹਾਵਾਂ ਹੈਗੀਆਂ ਨੇ ਜਿੱਥੇ ਤੁਸੀਂ ਰੁਕ ਸਕਦੇ ਹੋ, ਸ਼ਾਮ ਤੱਕ ਘਰ ਵਾਪਸ ਆ ਸਕਦੇ ਹੋ। ਕਸੌਲੀ ਜਾਣਾ ਹੋਵੇ ਤਾਂ ਜ਼ੀਰਕਪੁਰ ਤੋਂ ਥੋੜ੍ਹਾ ਹੀ ਦੂਰ ਹੈ, ਸਵੇਰੇ ਚੱਲ ਕੇ ਸ਼ਾਮ ਨੂੰ ਮੁੜਿਆ ਜਾ ਸਕਦਾ। ਕੋਈ ਮੂਵੀ ਦੇਖਣ ਦਾ ਪਲੈਨ ਕਰ ਸਕਦੇ ਹੋ। ਮੂਵੀ ਦੇਖਣ ਲਈ, ਫਿਲਮ ਦੇਖਣ ਲਈ ਕਿਤੇ ਦੂਰ ਵੀ ਜਾਣ ਦੀ ਲੋੜ ਨਹੀਂ ਹੈਗੀ। ਇੱਕ ਮੂਵੀ ਦਾ ਪਲੈਨ ਕਰੋ ਅਤੇ ਆਪਦਾ ਡਿਨਰ ਵਗੈਰਾ ਬਾਹਰ ਕਰਕੇ ਆਓ। ਅਤੇ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਖੁਸ਼ੀਆਂ ਅਸੀਂ ਪਰਿਵਾਰ ਦੀਆਂ ਉਹਨਾਂ ਔਰਤਾਂ ਨੂੰ ਜੇ ਦੇਈਏ ਜਿਹੜੀਆਂ ਘਰੇ ਰਹਿੰਦੀਆਂ ਨੇ, ਜਿਹੜੀਆਂ ਇੰਨੇ ਸਾਲਾਂ ਤੋਂ ਕਿਧਰੇ ਨਹੀਂ ਗਈਆਂ, ਸਿਰਫ ਉਹ ਪੇਕਿਆਂ ਤੱਕ ਹੀ ਉਹਨਾਂ ਦਾ ਸਫ਼ਰ ਹੁੰਦਾ, ਸੋ ਉਹਨਾਂ ਨੂੰ ਕਿੰਨਾ ਚੰਗਾ ਲੱਗੂਗਾ। ਇਹੋ ਜਿਹੇ ਤੋਹਫੇ, ਸਰਪ੍ਰਾਈਜ਼ ਉਹਨਾਂ ਨੂੰ ਦਿੰਦੇ ਰਹਿਣਾ ਚਾਹੀਦਾ। ਦੇਖੋ, ਜ਼ਿੰਦਗੀ 'ਚੋਂ ਆਪਾਂ ਹੋਰ ਕੀ ਲੈ ਜਾਣਾ। ਮੈਂ ਕਈ ਵਾਰ ਨਾ ਸੋਚਦੀ ਹੁੰਦੀ ਹਾਂ ਵੀ ਸਾਨੂੰ ਇੱਕੋ ਹੀ ਲਾਈਫ ਮਿਲੀ ਹੈ, ਇੱਕ ਜ਼ਿੰਦਗੀ ਮਿਲੀ ਹੈ, ਇਹਦੇ 'ਚ ਸਾਨੂੰ ਬਹੁਤ ਸਾਰੀਆਂ ਪਲੈਨਿੰਗ ਕਰਨੀਆਂ ਚਾਹੀਦੀਆਂ। ਅਸੀਂ ਨਵੀਆਂ ਨਵੀਆਂ ਥਾਵਾਂ ਦੇਖੀਏ, ਅਸੀਂ ਘੱਟੋ ਘੱਟ ਆਪਦਾ ਪਹਿਲਾਂ ਤਾਂ ਪੰਜਾਬ, ਪੰਜਾਬ ਦੀਆਂ ਖੂਬਸੂਰਤ ਥਾਵਾਂ, ਫਿਰ ਪੰਜਾਬ ਤੋਂ ਬਾਹਰ ਦੂਜੀਆਂ ਸਟੇਟਾਂ ਦੇ ਵਿੱਚ ਘੱਟੋ ਘੱਟ ਇੰਨਾ ਕੁ ਤਾਂ ਪਲੈਨ ਸਾਨੂੰ ਕਰ ਲੈਣਾ ਚਾਹੀਦਾ ਹੈ ਨਾ। ਆਪਾਂ ਬੱਚਿਆਂ ਲਈ ਪੈਸੇ ਜੋੜਦੇ ਹਾਂ, ਘਰ ਪਰਿਵਾਰ ਲਈ ਜੋੜਦੇ ਹਾਂ, ਅਤੇ ਕਦੇ ਆਪਣੇ ਲਈ ਵੀ ਤਾਂ ਉਹਨਾਂ ਨੂੰ ਖਰਚ ਕਰੀਏ।
ਸੋ ਸਾਨੂੰ ਇਹੋ ਜਿਹੀਆਂ ਵਿਉਂਤਬੰਦੀਆਂ ਕਰਦੇ ਰਹਿਣਾ ਚਾਹੀਦਾ। ਇਹਦੇ ਨਾਲ ਇੱਕ ਫਾਇਦਾ ਜਿਹੜਾ ਵੱਡਾ ਉਹ ਹੁੰਦਾ ਕਿ ਕਿ ਪਰਿਵਾਰ ਦੀ ਜਿਹੜੀ ਆਪਸੀ ਸਾਂਝ ਆ, ਉਹ ਬਹੁਤ ਪੀਡੀ ਹੁੰਦੀ ਹੈ। ਰਿਸ਼ਤੇ ਆ ਜਿਹੜੇ ਬਹੁਤ ਉਹ ਸੁਹਿਰਦ ਹੋ ਜਾਂਦੇ ਆ। ਇਸ ਤਰ੍ਹਾਂ ਕਰਨ ਨਾਲ ਪਰਿਵਾਰ ਦੇ ਵਿੱਚ ਨਾ ਇਤਫਾਕ ਬਣਿਆ ਰਹਿੰਦਾ, ਇੱਕ ਨਵਾਂ ਚਾਮ ਜਿਹਾ ਭਰਿਆ ਰਹਿੰਦਾ ਕਿ ਅਸੀਂ ਉੱਥੇ ਜਾਣਾ, ਉੱਥੇ ਜਾਣਾ। ਮਤਲਬ ਮਨ ਉੱਡੂ ਉੱਡੂ ਜੇ ਕਰਦਾ ਰਹਿੰਦਾ ਜਦੋਂ ਅਸੀਂ ਇਸ ਤਰ੍ਹਾਂ ਦੀਆਂ ਪਲੈਨਿੰਗਸ ਕਰਦੇ ਰਹਿੰਦੇ ਹਾਂ, ਹੈ ਨਾ। ਸੋ ਅੱਜ ਦਾ ਇਹੀ ਵਿਸ਼ਾ ਸੀ। ਹੁਣ ਮੈਂ ਵੀ ਘੁੰਮਣ ਆਈ ਹੋਈ ਹਾਂ, ਆਪਣੀ ਫਰੈਂਡ ਦੇ ਕੋਲ ਆਈ ਹਾਂ। ਪਿਛਲੇ ਇੱਕ ਹਫ਼ਤੇ ਤੋਂ ਅਸੀਂ ਇਕੱਠੀਆਂ, ਰੋਜ਼ ਅਸੀਂ ਕਿਤੇ ਨਾ ਕਿਤੇ ਥੋੜ੍ਹੀ ਦੂਰ ਤੱਕ ਜਾ ਕੇ ਆਉਂਦੇ ਹਾਂ ਅਤੇ ਅੱਜ ਮੈਂ ਇਸ ਪਿੰਡ ਦੇ ਵਿੱਚ ਇੱਕ ਉਹਦੀ ਘਰ ਦੀ ਛੱਤ 'ਤੇ ਬੈਠੀ ਹਾਂ ਅਤੇ ਮੈਨੂੰ ਬੜਾ ਵਧੀਆ ਲੱਗ ਰਿਹਾ ਸੀ। ਤਾਂ ਇੱਥੇ ਬੈਠੇ ਬੈਠੇ ਮੈਂ ਦੂਰ ਤੱਕ ਪਿੰਡ ਨੂੰ ਨਿਗਾਹ ਮਾਰ ਰਹੀ ਸੀ। ਮੈਂ ਸਿਖਰਲੀ ਤੀਜੀ ਮੰਜ਼ਿਲ 'ਤੇ ਬੈਠੀ ਹਾਂ ਅਤੇ ਮੈਂ ਦੇਖ ਰਹੀ ਸੀ, ਤਾਂ ਮੈਨੂੰ ਲੱਗਿਆ ਕਿ ਇਸ ਟੋਪਿਕ 'ਤੇ ਆਪਾਂ ਗੱਲ ਕਰੀਏ ਕਿ ਸਾਨੂੰ ਆਪਦੇ ਲਈ ਕੁਛ ਨਾ ਕੁਛ ਪਲੈਨ ਕਰਦੇ ਰਹਿਣਾ ਚਾਹੀਦਾ। ਆਪਦੀਆਂ ਖੁਸ਼ੀਆਂ ਨੂੰ ਐਵੇਂ ਗੰਢ ਮਾਰ ਕੇ ਨਹੀਂ ਰੱਖਣੀਆਂ ਚਾਹੀਦੀਆਂ, ਕਦੇ ਕਦਾਈ ਇਹ ਗੰਢਾਂ ਖੋਲ੍ਹ ਲੈਣਾ ਚਾਹੀਦੀਆਂ, ਆਪਦਾ ਮਨ ਪਰਚਾਵਾ ਕਰ ਲੈਣਾ ਚਾਹੀਦਾ। ਇਹ ਸਾਡੀ ਸਰੀਰਕ ਅਤੇ ਮਾਨਸਿਕ ਸਿਹਤ ਲਈ ਬਹੁਤ ਜ਼ਰੂਰੀ ਆ। ਸੋ ਅੱਜ ਫਿਲਹਾਲ ਇਸੇ ਗੱਲ ਦੇ ਨਾਲ ਮੈਂ ਆਪਣੀ ਗੱਲਬਾਤ ਖਤਮ ਕਰਦੀ ਹਾਂ। ਫਿਰ ਆਪਾਂ ਜਲਦੀ ਮਿਲਾਂਗੇ ਕਿਸੇ ਨਵੇਂ ਵਿਸ਼ੇ ਨਾਲ। ਤੁਸੀਂ ਦੇਖਦੇ ਰਹੋ Dastak, ਸੁਣਦੇ ਰਹੋ Dastak. ਸਤਿ ਸ਼੍ਰੀ ਅਕਾਲ।